ਕੇਂਦਰ ਸਰਕਾਰ ਨੇ ਸਵਾਲ ਪੁੱਛਿਆ। ਸਰਦਾਰ ਬਲਕੌਰ ਸਿੰਘ ਜੀ ਨੂੰ ਬੇਨਤੀ ਹੈ ਕਿ ਜੋ ਇਹ ਸਵਾਲ ਪੁੱਛੇ ਗਏ ਨੇ, ਉਹ ਕੇਂਦਰ ਸਰਕਾਰ ਨੇ ਪੁੱਛੇ ਗਏ ਨੇ, ਨਾ ਕਿ ਮਾਨ ਸਰਕਾਰ ਨੇ। ਜੋ ਇੱਕ ਛੋਟਾ ਜਿਹਾ ਇੱਕ ਬੱਚਾ ਹੈ, ਉਸ ਨੂੰ ਤਾਂ ਹਜੇ ਆਪਣੀ ਜ਼ਿੰਦਗੀ ਵੀ ਨਹੀਂ ਦੇਖੀ ਹੈਗੀ, ਉਸ ਤੋਂ ਪਹਿਲਾਂ ਹੀ ਆਪਣਾ ਸਿਆਸੀ ਗੱਲਾਂ ਕਰਨ ਲੱਗ ਗਏ।
ਮੈਂ ਇਹ ਗੱਲ ਕਹਿਣਾ ਚਾਹੁੰਦਾ ਆ, ਸਾਡੇ ਪਿਤਾ ਸਮਾਨ ਨੇ ਉਹ, ਮੈਂ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਇਕੱਲੇ ਬੰਦੇ ਨੂੰ ਟਾਰਗੇਟ ਕਰਨਾ ਬਹੁਤ ਜ਼ਿਆਦਾ ਗਲਤ ਹੈ, ਜਦ ਕਿ ਸੈਂਟਰ ਗਵਰਨਮੈਂਟ ਵੱਲੋਂ ਉਹ ਚਿੱਠੀ ਨਿਕਲੀ ਗਈ ਹੈ, ਸੈਂਟਰ ਗਵਰਨਮੈਂਟ ਵੱਲੋਂ ਚਿੱਠੀ ਨਿਕਲੀ ਗਈ ਹੈ ਤੇ ਉਹ ਪੰਜਾਬ ਸਰਕਾਰ ਵੱਲੋਂ ਉਹ ਉਹਨਾਂ ਨੂੰ ਹੈਂਡਓਵਰ ਕੀਤੀ ਗਈ ਹੈ ਤੇ ਪੰਜਾਬ ਸਰਕਾਰ ਨੇ ਸ਼ਾਇਦ ਉਹਨਾਂ ਨੂੰ ਬਲਕੌਰ ਸਿੰਘ ਨੂੰ ਪੁੱਛਿਆ ਹੋਵੇਗਾ ਕਿ ਸਾਡੇ ਵੱਲੋਂ ਸਾਨੂੰ ਜਵਾਬ ਚਾਹੀਦਾ ਇਸ ਚੀਜ਼ ਦਾ, ਜਦ ਕਿ ਇਹ ਚਿੱਠੀ ਹੈ ਜਿਹੜੀ ਇਹ ਸੈਂਟਰ ਗਵਰਨਮੈਂਟ ਵੱਲੋਂ ਇਹ ਉਹਨਾਂ ਨੂੰ ਸੌਂਪੀ ਗਈ ਹੈ।
ਜੋ ਇਹ ਕੁਐਸਚਨ ਪੁੱਟ ਕੀਤਾ ਹੈ ਤੇ ਕੇਂਦਰ ਸਰਕਾਰ ਨੇ ਪੁੱਟ ਕੀਤਾ, ਮਾਨ ਸਰਕਾਰ ਤੇ ਕਿਉਂ ਇੰਨੇ ਲੀਗਲ ਲਗਾਏ ਜਾ ਰਹੇ? ਕੇਂਦਰ ਸਰਕਾਰ ਨੇ ਕਿਹਾ ਕਿ ਮਾਨ ਸਰਕਾਰ ਨੂੰ, ਤਾਂ ਉਹਨਾਂ ਨੂੰ ਅੱਗੇ ਕੁਐਸਚਨ ਪੁੱਛਣਾ ਪੈ ਰਿਹਾ ਤੇ ਇਸ ਤੇ ਕੁਐਸਚਨ ਮਾਰਕ ਕਿਉਂ ਲਗਾਇਆ ਹੈ?
ਬਲਕੌਰ ਸਿੰਘ ਦੀ ਤਾਂ ਇੱਕ ਆਦਤ ਜੀ ਬਣ ਗਈ ਹੈ ਪੰਜਾਬ ਸਰਕਾਰ ਨੂੰ ਬਦਨਾਮ ਕਰਨ ਦੀ। ਹੁਣ ਸਗੋਂ ਆਪਾਂ ਨੂੰ ਖੁਸ਼ੀ ਮਨਾਉਣੀ ਚਾਹੀਦੀ ਹੈ ਵੀ ਇੱਕ ਬੱਚਾ ਦੁਨੀਆ ਤੇ ਆਇਆ। ਮੈਂ ਰੱਬ ਅੱਗੇ ਅਰਦਾਸ ਕਰਾਂਗਾ ਵੀ ਰੱਬ ਉਹਨੂੰ ਲੰਬੀਆਂ ਉਮਰਾਂ ਬਖਸ਼ੇ, ਪਰ ਜੇ ਉਸ ਬੱਚੇ ਦੇ ਉੱਤੇ ਬਲਕੌਰ ਸਿੰਘ ਹੋਚੀ ਰਾਜਨੀਤੀ ਕਰਦਾ ਤਾਂ ਇਹ ਬੜੀ ਮਾੜੀ ਗੱਲ ਹੈ ਉਹਦੇ ਲਈ।
ਕਿਸੇ ਵੀ ਗੱਲ ਨੂੰ ਕਹਿਣ ਤੋਂ ਪਹਿਲਾਂ ਕੁਝ ਪ੍ਰਤੀਤ ਔਰ ਨੌਲੇਜ ਹੋਣੀ ਚਾਹੀਦੀ ਹੈ। ਇਹ ਜਿਹੜਾ ਸਵਾਲ ਤੁਸੀਂ ਮੈਨੂੰ ਪੁੱਛਿਆ ਹੈਗਾ, ਇਹ ਬਲਕੌਰ ਸਾਹਿਬ ਨੂੰ ਮੀਡੀਆ ਦੇ ਥਰੂ ਪਤਾ ਹੈ ਵੀ ਜਿਹੜਾ ਇਹ ਸਵਾਲ ਪੁੱਛਿਆ ਗਿਆ, ਇਹ ਸੈਂਟਰ ਗਵਰਨਮੈਂਟ ਵੱਲੋਂ ਪੁੱਛਿਆ ਗਿਆ ਹੈਗਾ, ਨਾ ਕਿ ਪੰਜਾਬ ਸਰਕਾਰ ਵੱਲੋਂ ਪੁੱਛਿਆ ਗਿਆ ਹੈਗਾ। ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਬਲਕੌਰ ਜੀ ਹੈਗੇ ਆ, ਸਿੱਧੂ ਮੂਸੇਵਾਲੇ ਦੇ ਜਿਹੜੇ ਫਾਦਰ ਹੈਗੇ ਆ, ਉਹ ਉਸ ਨਵੇਂ ਜਨਮੇ ਬੱਚੇ ਤੇ ਇੱਕ ਰਾਜਨੀਤੀ ਕਰਦੇ ਪਏ ਆ।
ਕਿਤੇ ਨਾ ਕਿਤੇ ਅਗਰ ਜੇ ਗੱਲ ਕਰੀਏ ਤਾਂ ਮੈਨੂੰ ਸਿਆਸਤ ਵੀ ਨਜ਼ਰ ਆਉਂਦੀ ਹੈ ਇਸ ਚੀਜ਼ ਤੇ, ਕਿਉਂਕਿ ਹਾਲੇ 2 ਦਿਨਾਂ ਦਾ ਬੱਚਾ ਆ ਤੇ ਉਹਦੇ ਸਾਨੂੰ ਉਸ ਬੱਚੇ ਵੱਲ ਧਿਆਨ ਦੇਣਾ ਚਾਹੀਦਾ ਤੇ ਮਾਤਾ ਚਰਨ ਕੌਰ ਵੱਲ ਧਿਆਨ ਦੇਣਾ ਚਾਹੀਦਾ ਆ, ਜਿਨੇ ਹਾਲੇ 2-3 ਦਿਨ ਹੋ ਗਏ ਬੱਚੇ ਨੂੰ ਜਨਮ ਦਿੱਤਾ ਆ। ਤੇ ਮੈਂ ਤਾਂ ਇਹੀ ਬਸ ਕਹਿਣਾ ਚਾਹੁੰਦਾ ਆ ਕਿ ਕਿਤੇ ਨਾ ਕਿਤੇ ਸਿਆਸਤ ਵੀ ਨਜ਼ਰ ਆ ਰਹੀ ਹੈ।
ਜਿਹੜਾ ਕੁਐਸਚਨ ਸੈਂਟਰ ਸਰਕਾਰ ਨੇ ਕੀਤਾ ਤਾਂ ਉਹਦੇ ਲਈ ਸੈਂਟਰ ਨੂੰ ਬਲੇਮ ਕਰੇ, ਪੰਜਾਬ ਸਰਕਾਰ ਨੂੰ ਕਿਉਂ ਬਲੇਮ ਕਰਦਾ?
ਮੈਮ, ਜਿਹੜਾ ਇਹ ਲਗਾਤਾਰ ਵਿਵਾਦ ਚੱਲ ਰਿਹਾ ਹੈ ਬਲਕੌਰ ਸਿੰਘ ਸਿੱਧੂ ਨੂੰ ਲੈ ਕੇ ਵੀ ਉਹਨਾਂ ਦੇ ਬੱਚੇ ਨੂੰ ਲੈ ਕੇ ਸਵਾਲ ਕੀਤੇ ਜਾ ਰਹੇ ਨੇ, ਪਰ ਜਿਹੜੀ ਖਬਰਾਂ ਆ ਰਹੀਆਂ ਨੇ ਵੀ ਕੇਂਦਰ ਸਰਕਾਰ ਵੱਲੋਂ ਇਹ ਸਵਾਲ ਕੀਤਾ ਗਿਆ ਹੈ, ਨਾ ਕਿ ਪੰਜਾਬ ਸਰਕਾਰ ਵੱਲੋਂ, ਪਰ ਲਗਾਤਾਰ ਬਲਕੌਰ ਸਿੱਧੂ ਜਿਹੜੇ ਨੇ ਉਹਨਾਂ ਵੱਲੋਂ ਭਗਵੰਤ ਮਾਨ ਨੂੰ ਨਿਸ਼ਾਨਾ ਸਾਧਿਆ ਗਿਆ ਹੈ। ਤੁਹਾਡਾ ਕੀ ਕਹਿਣਾ ਜੀ ਇਸ ਤੇ?
ਪਹਿਲਾਂ ਤਾਂ ਸਿੱਧੂ ਮੂਸੇਵਾਲੇ ਦੇ ਘਰ ਨੂੰ ਬਹੁਤ ਬਹੁਤ ਲੱਖ ਲੱਖ ਮੁਬਾਰਕਾਂ ਦਿੰਦੇ ਹਾਂ ਅਸੀਂ ਕਿ ਇੱਕ ਬੱਚੇ ਨੇ ਜਨਮ ਲਿਆ ਉਹਨਾਂ ਤੇ। ਪਰ ਜੋ ਹੀ ਇਹ ਸਵਾਲ ਸ਼ੁਰੂ ਹੋਇਆ, ਇਹ ਕੇਂਦਰ ਸਰਕਾਰ ਨੇ ਸ਼ੁਰੂ ਕੀਤਾ, ਨਾ ਕਿ ਮਾਨ ਸਰਕਾਰ ਨੇ। ਕੇਂਦਰ ਸਰਕਾਰ ਨੇ ਸਵਾਲ ਪੁੱਛਿਆ। ਸਰਦਾਰ ਬਲਕੌਰ ਸਿੰਘ ਜੀ ਨੂੰ ਬੇਨਤੀ ਹੈ ਕਿ ਜੋ ਇਹ ਸਵਾਲ ਪੁੱਛੇ ਗਏ ਨੇ, ਉਹ ਕੇਂਦਰ ਸਰਕਾਰ ਨੇ ਪੁੱਛੇ ਗਏ ਨੇ, ਨਾ ਕਿ ਮਾਨ ਸਰਕਾਰ ਨੇ।
ਜੋ ਇੱਕ ਛੋਟਾ ਜਿਹਾ ਇੱਕ ਬੱਚਾ ਏ, ਉਸ ਨੂੰ ਤਾਂ ਹਜੇ ਆਪਣੀ ਜ਼ਿੰਦਗੀ ਵੀ ਨਹੀਂ ਦੇਖੀ ਹੈਗੀ, ਉਸ ਤੋਂ ਪਹਿਲਾਂ ਹੀ ਆਪਣਾ ਸਿਆਸੀ ਗੱਲਾਂ ਕਰਨ ਲੱਗ ਗਏ। ਸੋ ਇਹ ਗੱਲ ਕਹਿਣਾ ਚਾਹੁੰਦੀ ਹਾਂ ਕਿ ਇੰਨੀ ਇਲੈਕਸ਼ਨਾਂ ਨੇੜੇ ਆ ਗਈਆਂ ਤਾਂ ਉਸ ਇਲੈਕਸ਼ਨਾਂ ਤੋਂ ਪਹਿਲਾਂ ਹੀ ਆਪਾਂ ਸਿਆਸਤ ਕਿਉਂ ਖੇਲਣ ਲੱਗ ਗਏ? ਦੇਖੋ, ਇੱਕ ਛੋਟਾ ਜਿਹਾ ਬੱਚਾ ਸਰ, ਉਹਨੇ ਤਾਂ ਹਜੇ ਜ਼ਿੰਦਗੀ ਆਪਣੀ ਦੁਨੀਆ ਵੀ ਨਹੀਂ ਦੇਖੀ। ਉਹ 2 ਦਿਨ ਦਾ ਬੱਚਾ, ਉਹਦੇ 'ਤੇ ਇੰਨੀ ਸਿਆਸਤ ਖੇਲੀ ਜਾ ਰਹੀ ਹੈ ਅਤੇ ਉਹਨੂੰ ਤਾਂ ਕੁਛ ਪਤਾ ਵੀ ਨਹੀਂ ਹੈਗਾ ਪਾਰਟੀਬਾਜ਼ੀ, ਸੋਸ਼ਲਬਾਜ਼ੀ ਬਾਰੇ। ਜੋ ਇਹ ਕੁਐਸਚਨ ਪੁੱਟ ਕੀਤਾ ਹੈ ਤਾਂ ਕੇਂਦਰ ਸਰਕਾਰ ਨੇ ਪੁੱਟ ਕੀਤਾ। ਮਾਨ ਸਰਕਾਰ 'ਤੇ ਕਿਉਂ ਇੰਨੇ ਲੀਗਲ ਲਗਾਏ ਜਾ ਰਹੇ? ਕੇਂਦਰ ਸਰਕਾਰ ਨੇ ਕਿਹਾ ਕਿ ਮਾਨ ਸਰਕਾਰ ਨੂੰ, ਤਾਂ ਉਹਨਾਂ ਨੂੰ ਅੱਗੇ ਕੁਐਸਚਨ ਪੁੱਛਣਾ ਪੈ ਰਿਹਾ ਅਤੇ ਇਸ 'ਤੇ ਕੁਐਸਚਨ ਮਾਰਕ ਕਿਉਂ ਲਗਾਇਆ? ਅਤੇ ਇਹ ਬਹੁਤ ਹੀ ਮੰਦਭਾਗੀ ਘਟਨਾ ਹੈ ਜਿਸ 'ਤੇ ਇੰਨੀ ਜੀ ਸਿਆਸਤ ਕਰ ਰਹੇ ਹੈ। ਇੱਕ ਛੋਟਾ ਜਿਹਾ ਬੱਚੇ 'ਤੇ ਸਿਆਸਤ ਗੱਲਾਂ ਹੋਣ ਲੱਗ ਗਈਆਂ, 2 ਦਿਨਾਂ ਤੋਂ ਹੀ ਸ਼ੁਰੂ ਹੋ ਰਹੀਆਂ ਨੇ ਇੰਨੀ ਸਿਆਸਤ ਗੱਲਾਂ। ਬਹੁਤ ਹੀ ਦੁੱਖ ਦੀ ਘਟਨਾ ਸਾਡੇ ਲਈ।
ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਵੱਲੋਂ ਭਗਵੰਤ ਮਾਨ ਸਰਕਾਰ ਤੇ ਇਲਜ਼ਾਮ ਲਾਏ ਗਏ ਨੇ ਕਿ ਉਹਨਾਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਉਹਨਾਂ ਦੇ ਨਵਜੰਮੇ ਬੱਚੇ ਨੂੰ ਲੈ ਕੇ ਕੁਐਸਚਨ ਮਾਰਕ ਚੱਕੇ ਜਾ ਰਹੇ ਨੇ, ਪਰ ਦੂਜੇ ਪਾਸੇ ਗੱਲ ਇਹ ਵੀ ਆ ਰਹੀ ਹੈ ਕਿ ਕੇਂਦਰ ਸਰਕਾਰ ਵੱਲੋਂ ਇਹ ਕੁਐਸਚਨ ਮਾਰਕ ਚੱਕੇ ਗਏ।
ਦੇਖੋ, ਸਭ ਤੋਂ ਪਹਿਲਾਂ ਮੈਂ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਨੂੰ, ਮੂਸੇ ਮਤਲਬ ਮੂਸੇ ਪਰਿਵਾਰ ਨੂੰ, ਪੂਰੇ ਪਰਿਵਾਰ ਨੂੰ ਤੇ ਪੂਰੇ ਪੰਜਾਬ ਵਾਸੀਆਂ ਨੂੰ ਮੈਂ ਵਧਾਈ ਦੇਣਾ ਚਾਹੁੰਦਾ ਹਾਂ ਕਿ ਦੁਬਾਰੇ ਸਾਡਾ ਸ਼ੁਭਦੀਪ ਸਿੰਘ ਸਿੱਧੂ ਜਿਹੜਾ ਆਇਆ ਹੈ ਇਸ ਦੁਨੀਆ 'ਚ। ਹਰੇ 2-3 ਦਿਨ ਹੋਏ ਆ, 17 ਪਤਾ ਨਹੀਂ 18 ਤਰੀਕ ਨੂੰ ਉਹਨਾਂ ਨੇ ਜਨਮ ਲਿੱਤਾ ਆ ਤੇ ਸਾਨੂੰ ਬੜੀ ਖੁਸ਼ੀ ਹੈ। ਤੇ ਜਿਹੜਾ ਤੁਸੀਂ ਸਵਾਲ ਕੀਤਾ ਆ ਇਹ ਵੀ ਬਲਕੌਰ ਸਿੰਘ, ਮੈਂ ਕੱਲ੍ਹ ਹੀ ਸਟੇਟਮੈਂਟ ਦੇਖੀ ਹੈ ਇੰਸਟਾਗ੍ਰਾਮ ਤੇ ਸਰਦਾਰ ਬਲਕੌਰ ਸਿੰਘ ਜੀ ਦੀ। ਉਹਨਾਂ ਨੇ aam aadmi party ਸਰਦਾਰ ਭਗਵੰਤ ਸਿੰਘ ਮਾਨ ਤੇ ਆਰੋਪ ਲਗਾਏ ਨੇ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਜਿਹੜਾ ਭਗਵੰਤ ਮਾਨ ਹੈ ਕਿ ਉਹ ਮੈਨੂੰ ਤੰਗ ਪਰੇਸ਼ਾਨ ਕਰ ਰਿਹਾ ਹੈ, ਹੈ ਨਾ? ਤੇ ਮੈਂ ਰਾਤ ਵੀਡੀਓ ਦੇਖ ਰਿਹਾ ਸੀਗਾ ਤੇ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਕਾਫੀ ਜ਼ਿਆਦਾ, ਕਿ ਮੇਰੇ ਤੋਂ ਜਿਹੜੇ ਬੱਚੇ ਦੇ ਡਾਕੂਮੈਂਟ ਵਗੈਰਾ ਕਹਿ ਰਿਹਾ ਵੀ ਮੈਨੂੰ ਲਿਆ ਕੇ ਦੇ, ਵੀ ਕਿੱਥੇ ਤੋਂ ਇਹ IVF ਗਰਭ ਧਾਰਨ ਕਰਵਾਇਆ, ਕੁਝ ਵੀ ਸਾਰੀ ਗੱਲਾਂ ਇਹ ਤੁਸੀਂ ਦੇਖਿਆ ਹੀ ਆ, ਤੁਸੀਂ ਸਾਰੇ ਜਾਣਦੇ ਹੀ ਹੋ, ਵੀਡੀਓ ਸਾਰੇ ਪੰਜਾਬ ਨੇ ਦੇਖੀ ਹੈ। ਤੇ ਨੰਬਰ ਦੂਜਾ ਮੈਂ ਇਹ ਗੱਲ ਕਹਿਣਾ ਚਾਹੁੰਦਾ ਆ, ਸਾਡੇ ਪਿਤਾ ਸਮਾਨ ਨੇ ਉਹ, ਮੈਂ ਇਹ ਗੱਲ ਕਹਿਣਾ ਚਾਹੁੰਦਾ ਹਾਂ ਕਿ ਇਕੱਲੇ ਬੰਦੇ ਨੂੰ ਟਾਰਗੇਟ ਕਰਨਾ ਬਹੁਤ ਜ਼ਿਆਦਾ ਗਲਤ ਹੈ, ਜਦ ਕਿ ਸੈਂਟਰ ਗੌਰਮੈਂਟ ਵੱਲੋਂ ਉਹ ਚਿੱਠੀ ਨਿਕਲੀ ਗਈ ਹੈ, ਸੈਂਟਰ ਗੌਰਮੈਂਟ ਵੱਲੋਂ ਚਿੱਠੀ ਨਿਕਲੀ ਗਈ ਹੈ ਤੇ ਉਹ ਪੰਜਾਬ ਸਰਕਾਰ ਵੱਲੋਂ ਉਹ ਉਹਨਾਂ ਨੂੰ ਹੈਂਡਓਵਰ ਕੀਤੀ ਗਈ ਹੈ। ਤੇ ਪੰਜਾਬ ਸਰਕਾਰ ਨੇ ਸ਼ਾਇਦ ਉਹਨਾਂ ਨੂੰ ਬਲਕੌਰ ਸਿੰਘ ਨੂੰ ਪੁੱਛਿਆ ਹੋਵੇਗਾ ਕਿ ਸਾਡੇ ਵੱਲੋਂ ਸਾਨੂੰ ਜਵਾਬ ਚਾਹੀਦਾ ਇਸ ਚੀਜ਼ ਦਾ, ਜਦ ਕਿ ਇਹ ਚਿੱਠੀ ਹੈ ਜਿਹੜੀ ਇਹ ਸੈਂਟਰ ਗੌਰਮੈਂਟ ਵੱਲੋਂ ਇਹ ਉਹਨਾਂ ਨੂੰ ਜਿਹੜੀ ਸੌਂਪੀ ਗਈ ਹੈ ਇਹ ਪੰਜਾਬ ਸਰਕਾਰ ਨੂੰ। ਪੰਜਾਬ ਸਰਕਾਰ ਦਾ ਫਰਜ਼ ਬਣਦਾ ਹੈ ਅੱਗੇ ਉਹਨਾਂ ਨੂੰ ਪੁੱਛਣਾ, ਕਿਉਂਕਿ ਪੰਜਾਬ ਸਰਕਾਰ ਦਾ ਪੁੱਛਣਾ ਉਹਦਾ ਫਰਜ਼ ਵੀ ਹੈਗਾ ਆ। ਸੋ ਮੇਰੇ ਤਾਂ ਇਹੀ ਵਿਊਜ਼ ਨੇ। ਕਿਤੇ ਨਾ ਕਿਤੇ ਅਗਰ ਜੇ ਗੱਲ ਕਰੀਏ ਤਾਂ ਮੈਨੂੰ ਸਿਆਸਤ ਵੀ ਨਜ਼ਰ ਆਉਂਦੀ ਹੈ ਇਸ ਚੀਜ਼ ਤੇ, ਕਿਉਂਕਿ ਹਾਲੇ 2 ਦਿਨਾਂ ਦਾ ਬੱਚਾ ਆ ਤੇ ਉਹਦੇ ਸਾਨੂੰ ਉਸ ਬੱਚੇ ਵੱਲ ਧਿਆਨ ਦੇਣਾ ਚਾਹੀਦਾ ਤੇ ਮਾਤਾ ਚਰਨ ਕੌਰ ਵੱਲ ਧਿਆਨ ਦੇਣਾ ਚਾਹੀਦਾ ਆ, ਜਿਹਨੇ ਹਾਲੇ 2-3 ਦਿਨ ਹੋ ਗਏ ਬੱਚੇ ਨੂੰ ਜਨਮ ਦਿੱਤਾ ਆ। ਤੇ ਮੈਂ ਤਾਂ ਇਹੀ ਬਸ ਕਹਿਣਾ ਚਾਹੁੰਦਾ ਆ ਕਿ ਕਿਤੇ ਨਾ ਕਿਤੇ ਸਿਆਸਤ ਵੀ ਨਜ਼ਰ ਆ ਰਹੀ ਹੈ, ਇੱਕ ਬੰਦੇ ਨੂੰ ਟਾਰਗੇਟ ਕਰਨਾ ਤਾਂ ਬਹੁਤ ਗਲਤ ਗੱਲ ਹੈ।
ਸਿੱਧੂ ਮੂਸੇਵਾਲਾ ਦੇ ਪਿਤਾ ਬਲਕੌਰ ਸਿੰਘ ਦੇ ਘਰ ਜਿਹੜਾ ਬੱਚਾ ਹੋਇਆ, ਤਾਂ ਉਹਦੇ ਤੇ ਲਗਾਤਾਰ ਕੁਐਸਚਨ ਮਾਰਕ ਚੱਕੇ ਜਾ ਰਹੇ ਨੇ। ਬਲਕੌਰ ਸਿੰਘ ਦਾ ਕਹਿਣਾ ਹੈ ਕਿ ਪ੍ਰਸ਼ਾਸਨ ਵੱਲੋਂ ਸਾਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ, ਪਰ ਜਿਹੜੀ ਖਬਰਾਂ ਇਹ ਰਹੀ ਨੇ ਕਿ ਕੇਂਦਰ ਸਰਕਾਰ ਵੱਲੋਂ ਇਹ ਜਿਹੜਾ ਕੁਐਸਚਨ ਮਾਰਕ ਸੀਗਾ ਉਹ ਚੱਕਿਆ ਗਿਆ। ਤੁਹਾਡਾ ਕੀ ਕਹਿਣਾ ਇਸ ਤੇ?
ਦੇਖੋ, ਜਿੱਥੇ ਤੱਕ ਮੈਂ ਸੁਣਿਆ ਹੈ, ਜਿਹੜਾ ਕੁਐਸਚਨ ਮਾਰਕ ਚੱਕਿਆ ਗਿਆ ਸੈਂਟਰ ਸਰਕਾਰ ਵੱਲੋਂ ਚੱਕਿਆ ਗਿਆ। ਬਲਕੌਰ ਸਿੰਘ ਦੀ ਤਾਂ ਇੱਕ ਆਦਤ ਜਿਹੀ ਬਣ ਗਈ ਹੈ ਪੰਜਾਬ ਸਰਕਾਰ ਨੂੰ ਬਦਨਾਮ ਕਰਨ ਦੀ। ਹੁਣ ਸਗੋਂ ਆਪਾਂ ਨੂੰ ਖੁਸ਼ੀ ਮਨਾਉਣੀ ਚਾਹੀਦੀ ਹੈ ਵੀ ਇੱਕ ਬੱਚਾ ਦੁਨੀਆ ਤੇ ਆਇਆ। ਮੈਂ ਰੱਬ ਅੱਗੇ ਅਰਦਾਸ ਕਰਾਂਗਾ ਵੀ ਰੱਬ ਉਹਨੂੰ ਲੰਬੀਆਂ ਉਮਰਾਂ ਬਖਸ਼ੇ, ਪਰ ਜੇ ਉਸ ਬੱਚੇ ਦੇ ਉੱਤੇ ਬਲਕੌਰ ਸਿੰਘ ਹੋਛੀ ਰਾਜਨੀਤੀ ਕਰਦਾ ਤਾਂ ਇਹ ਬੜੀ ਮਾੜੀ ਗੱਲ ਹੈ ਉਹਦੇ ਲਈ। ਜਿਹੜਾ ਕੁਐਸਚਨ ਸੈਂਟਰ ਸਰਕਾਰ ਨੇ ਕੀਤਾ ਤਾਂ ਉਹਦੇ ਲਈ ਸੈਂਟਰ ਨੂੰ ਬਲੇਮ ਕਰੇ, ਪੰਜਾਬ ਸਰਕਾਰ ਨੂੰ ਕਿਉਂ ਬਲੇਮ ਕਰਦਾ? ਪੰਜਾਬ ਸਰਕਾਰ ਦੇ ਵਿੱਚ ਜਦੋਂ ਦੀ ਪੰਜਾਬ ਸਰਕਾਰ aam aadmi party ਦੀ ਸਰਕਾਰ ਆਈ ਹੈ, ਉਦੋਂ ਦੀ ਪੰਜਾਬ ਦੇ ਵਿੱਚ ਵਾਧੂ ਤਰੱਕੀ ਹੋ ਰਹੀ ਹੈ, ਨੌਜਵਾਨਾਂ ਨੂੰ ਨੌਕਰੀਆਂ ਦਿੱਤੀਆਂ ਜਾ ਰਹੀਆਂ, ਹਰ ਕੰਮ ਜਿਹੜਾ ਹੈਗਾ ਭ੍ਰਿਸ਼ਟਾਚਾਰ ਤੇ ਠੱਲ ਪਾਈ ਜਾ ਰਹੀ ਹੈ, ਡਿਵੈਲਪਮੈਂਟ ਦੇ ਇੰਨੇ ਕੰਮ ਹੋ ਰਹੇ ਹੈ। ਤਾਂ ਮੈਨੂੰ ਤਾਂ ਲੱਗਦਾ ਵੀ ਬਲਕੌਰ ਸਿੰਘ ਆਪਣੇ ਨਵੇਂ ਜੰਮੇ ਬੱਚੇ ਦੇ ਉੱਤੇ ਵੀ ਸਿਆਸਤ ਕਰਕੇ ਵਾਹ ਵਾਹੀ ਖੱਟਣਾ ਚਾਹੁੰਦਾ ਹੈ। ਇੱਕ ਬੱਚਾ ਦੁਨੀਆ ਦੇ ਵਿੱਚ ਆਇਆ, ਮਾਲਕ ਨੇ ਉਹਨਾਂ ਨੂੰ ਦੁਬਾਰਾ ਦਾਤ ਬਖਸ਼ੀ ਹੈ, ਉਹਦੀ ਖੁਸ਼ੀ ਮਨਾਓ, ਉਹਦੇ ਉੱਤੇ ਰਾਜਨੀਤੀ ਕਰਨ ਦੀ ਕੀ ਲੋੜ ਹੈ?
ਸੋ ਸਿੱਧੂ ਮੂਸੇਵਾਲਾ ਦੇ ਪਿਤਾ ਵੱਲੋਂ ਜਿਹੜਾ ਕਿਹਾ ਗਿਆ ਹੈ ਕਿ ਪੰਜਾਬ ਸਰਕਾਰ ਸਾਨੂੰ ਤੰਗ ਪਰੇਸ਼ਾਨ ਕਰ ਰਹੀ ਹੈ, ਵੀ ਉਹਨਾਂ ਦੇ ਬੱਚੇ ਨੂੰ ਲੈ ਕੇ ਉਹ ਲਗਾਤਾਰ ਉਹਨਾਂ ਨੂੰ ਪਰੇਸ਼ਾਨ ਕਰ ਰਹੀ ਹੈ ਵੀ ਜਿਸ ਤਰ੍ਹਾਂ ਪਰ ਗੱਲ ਇਹ ਜਿਹੜੀ ਖਬਰਾਂ ਜਿਹੜੀਆਂ ਆ ਰਹੀਆਂ ਨੇ ਵੀ ਜਿਹੜੇ ਕੁਐਸਚਨ ਮਾਰਕ ਹੈਗਾ ਉਹਨਾਂ ਦੇ ਬੱਚੇ ਨੂੰ ਲੈ ਕੇ, ਉਹ ਸਵਾਲ ਜਿਹੜੇ ਨੇ ਉਹ ਕੇਂਦਰ ਸਰਕਾਰ ਵੱਲੋਂ ਪੁੱਛਿਆ ਗਿਆ, ਨਾ ਕਿ ਪੰਜਾਬ ਸਰਕਾਰ ਵੱਲੋਂ। ਤੁਹਾਡਾ ਕੀ ਕਹਿਣਾ ਜੀ ਇਸ ਤੇ?
ਦੇਖੋ, ਮੇਰਾ ਕਹਿਣਾ ਸਭ ਤੋਂ ਪਹਿਲਾਂ ਤਾਂ ਕਿਸੇ ਵੀ ਗੱਲ ਨੂੰ ਕਹਿਣ ਤੋਂ ਪਹਿਲਾਂ ਪੁੱਛ ਪੜਤਾਲ ਔਰ ਨੌਲੇਜ ਹੋਣੀ ਚਾਹੀਦੀ ਹੈ। ਇਹ ਜਿਹੜਾ ਸਵਾਲ ਤੁਸੀਂ ਮੈਨੂੰ ਪੁੱਛਿਆ ਹੈਗਾ, ਇਹ ਬਲਕੌਰ ਸਾਹਿਬ ਨੂੰ ਮੀਡੀਆ ਦੇ ਥਰੂ ਪਤਾ ਹੈ ਵੀ ਜਿਹੜਾ ਇਹ ਸਵਾਲ ਪੁੱਛਿਆ ਗਿਆ, ਇਹ ਸੈਂਟਰ ਗਵਰਨਮੈਂਟ ਵੱਲੋਂ ਪੁੱਛਿਆ ਗਿਆ ਹੈਗਾ, ਨਾ ਕਿ ਪੰਜਾਬ ਸਰਕਾਰ ਵੱਲੋਂ ਪੁੱਛਿਆ ਗਿਆ ਹੈਗਾ। ਮੈਨੂੰ ਇਹ ਲੱਗਦਾ ਹੈ ਕਿ ਜਿਹੜੇ ਬਲਕੌਰ ਜੀ ਹੈਗੇ ਆ, ਸਿੱਧੂ ਮੂਸੇਵਾਲੇ ਦੇ ਜਿਹੜੇ ਫਾਦਰ ਹੈਗੇ ਆ, ਉਹ ਉਸ ਨਵੇਂ ਜਨਮੇ ਬੱਚੇ ਤੇ ਇੱਕ ਰਾਜਨੀਤੀ ਕਰਦੇ ਪਏ ਆ। ਉਹਨਾਂ ਨੂੰ ਨਹੀਂ ਕਰਨਾ ਚਾਹੀਦਾ। ਜਿਹੜਾ ਅੱਜ ਤੱਕ ਜਿਹਨੇ ਬੱਚੇ ਨੇ ਹਜੇ ਸੰਸਾਰ ਵੀ ਨਹੀਂ ਦੇਖਿਆ, ਜਿਹਨੂੰ ਪਤਾ ਹੀ ਨਹੀਂ ਹੈ ਕੁਝ, ਉਸ ਤੇ ਰਾਜਨੀਤੀ ਕਰ ਰਹੇ ਆ। ਕਿਉਂ ਇਲੈਕਸ਼ਨਾਂ ਤੋਂ ਪਹਿਲਾਂ ਹੀ ਬਲਕੌਰ ਸਾਹਿਬ ਨੇ ਜਿਹੜਾ ਹੈ ਭਗਵੰਤ ਮਾਨ ਤੇ ਸਿੱਧੀ ਸਿੱਧੀ ਇਲਜ਼ਾਮ ਲਗਾਇਆ ਹੈਗਾ, ਜਦ ਕਿ ਇਸ ਜਿਹੜੀ ਮੈਂ ਵੀ ਮੀਡੀਆ ਦੇ ਥਰੂ ਦੇਖਿਆ ਹੈਗਾ, ਜਿਹੜਾ ਇਹ ਇਹਨਾਂ ਨੇ ਜਵਾਬ ਹੈਗਾ, ਇਹ ਸੈਂਟਰ ਗਵਰਨਮੈਂਟ ਨੇ ਪੰਜਾਬ ਗਵਰਨਮੈਂਟ ਨੂੰ ਕਿਹਾ ਹੈਗਾ ਵੀ ਤੁਸੀਂ ਸਾਨੂੰ ਪਤਾ ਕਰਕੇ ਦੱਸੋ। ਮੇਰੇ ਹਿਸਾਬ ਨਾਲ ਇਹ ਸਿੱਧੀ ਸਿੱਧੀ ਜਿਹੜੀ ਹੈ ਬਲਕੌਰ ਸਾਹਿਬ ਰਾਜਨੀਤੀ ਦੀਆਂ ਰੋਟੀਆਂ ਸੇਕ ਰਹੇ ਆ, ਇਸ ਤੋਂ ਇਲਾਵਾ ਹੋਰ ਕੁਝ ਨਹੀਂ ਹੈਗਾ। ਇਹ ਜਿਹੜੀ ਹੈਗੀ ਹੈ, ਪੁੱਛ ਪੜਤਾਲ ਕਰਕੇ ਹੀ ਮੈਂ ਇਹਦਾ ਕੋਈ ਨਾ ਕੋਈ ਸੋਲੂਸ਼ਨ ਕੱਢਣਾ ਚਾਹੀਦਾ ਹੈਗਾ। ਪਹਿਲਾਂ ਦੇਖੋ, ਜਿਹੜਾ ਬੱਚਾ ਜੰਮਿਆ ਹੈਗਾ, ਲੋਕੀ ਵੀ ਖੁਸ਼ ਹੈਗੇ ਆ, ਆਪਣੇ ਪੰਜਾਬ ਦੇ ਵਿੱਚ ਖੁਸ਼ੀ ਵੀ ਮਨਾਈ ਗਈ ਹੈ ਇਸ ਬੱਚੇ ਦੇ ਆਉਣ ਤੇ, ਤੇ ਸਰਕਾਰਾਂ ਵੱਲੋਂ ਵੀ ਖੁਸ਼ੀ ਮਨਾਈ ਗਈ ਹੈ। ਬਟ ਜਿਹੜੀ ਸਿੱਧੀ ਸਿੱਧੀ ਇਹ ਸਿਆਸਤ ਹੋ ਰਹੀ ਹੈ ਜਿਹੜੀ, ਇਹ ਹੋਣੀ ਨਹੀਂ ਚਾਹੀਦੀ ਹੈਗੀ, ਇਹ ਸਰਾਸਰ ਗਲਤ ਹੈਗੀ ਹੈ। ਮੇਰੇ ਹਿਸਾਬ ਨਾਲ ਸਭ ਤੋਂ ਪਹਿਲਾਂ ਇਹਨਾਂ ਨੂੰ ਪੁੱਛਣਾ ਚਾਹੀਦਾ ਹੈਗਾ, ਤਾਂ ਹੀ ਕੋਈ ਕਿਸੇ ਨਤੀਜੇ ਤੇ ਆਉਣਾ ਚਾਹੀਦਾ ਹੈਗਾ। ਇਹ ਗਲਤ ਹੈਗਾ ਜਿਹੜਾ ਪੰਜਾਬ ਸਰਕਾਰ ਵੱਲੋਂ ਕੋਈ ਵੀ ਇੱਦਾਂ ਦੀ ਬਲਕੌਰ ਸਾਹਿਬ ਨੂੰ ਪੁੱਛਿਆ ਨਹੀਂ ਗਿਆ ਹੈਗਾ। ਸਿਰਫ ਕੇਂਦਰ ਸਰਕਾਰ ਵੱਲੋਂ ਜਿਹੜੀ ਹੈਗੀ ਆ ਉਹ ਪੰਜਾਬ ਸਰਕਾਰ ਨੂੰ ਜਿਹੜੀ ਹੈਗੀ ਲੈਟਰ ਦਿੱਤੀ ਗਈ ਹੈ ਵੀ ਸਾਨੂੰ ਪਤਾ ਕਰਕੇ ਦੱਸੋ। ਇਸ ਦੇ ਐਵਜ਼ ਦੇ ਵਿੱਚ ਉਹਨਾਂ ਨੇ ਪੁੱਛ ਕੀਤੀ ਹੈਗੀ ਆ, ਅਦਰਵਾਈਜ਼ ਇਹਨਾਂ ਦਾ ਕੋਈ ਮੋਟਿਵ ਨਹੀਂ ਹੈਗਾ।